ਪੈਲੀ ਦੇ ਸਾਢੇ ਤਿੰਨ ਚਾਰ ਕਿੱਲੇ ਹੀ ਆ ਜੋਤ ਉਹਨਾਂ ਦੀ, ਪਰ ਇਹ ਸੀ ਵੀ ਪਿਓ ਉਹਦਾ ਮੁਲਾਜ਼ਮ ਸੀ ਤੇ ਇਹ ਆ ਵੀ ਡੰਗਰ ਡੁੰਗਰ ਵੀ ਰੱਖੇ ਆ ਉਹਨਾਂ ਨੇ। ਤੇ ਤੈਨੂੰ ਪਤਾ ਫਿਰ ਜਦੋਂ ਕਮਾਈ ਕਰਨ ਵਾਲੇ ਹੋਣ ਸਾਰੇ ਹੀ, ਤੇ ਕੋਠੀਆਂ ਤੇ ਫਿਰ ਪੈ ਹੀ ਜਾਂਦੀਆਂ।
ਵਧੀਆ ਕੋਠੀ ਬਣਾਈ ਆ। ਮੈਨੂੰ ਇਹ ਆ ਵੀ ਭਲਕੇ ਸਾਡੇ 'ਚ ਨਾ ਪੰਗਾ ਪਾ ਦੇ ਕਿਤੇ।
ਉਹਨੇ ਉਹਨੂੰ ਚੰਗੀ ਸਿੱਖਿਆ ਹੀ ਦੇਣੀ ਆ ਵੀ ਲਵਲੀ ਇਦਾਂ ਨਹੀਂ ਇਦਾਂ ਕਰ, ਇਦਾਂ ਨਹੀਂ ਇਦਾਂ ਕਰ, ਤੇ ਜਿਹੜੀਆਂ ਸਕੀਮਾਂ ਹੀ ਘੜੀਆਂ ਵਾ ਨਾ, ਇਹ ਸਾਰੀਆਂ ਘੜੀਆਂ ਘੜਾਈਆਂ ਰਹਿ ਜਾਣੀਆਂ ਵਾ।
ਵੀਰ ਜੀ, ਤੁਸੀਂ ਤੇ ਚਾਹ ਵੱਲੋਂ ਕਹਿਣ ਡੇ ਜੇ ਤੇ ਬਾਹਰ ਇੰਨਾ ਮੀਂਹ ਆ, ਸਾਰਾ ਹੀ ਚੁੱਲ੍ਹਾ ਭਿੱਜ ਗਿਆ ਵਾ।
ਚੱਲ ਕੋਈ ਗੱਲ ਨਹੀਂ, ਬਾਅਦ ਚ ਬਣਾ ਲਾਂਗੇ ਫਿਰ, ਹਟ ਲਾਂਦੇ ਮੀਂਹ।
ਸਵੇਰ ਦਾ ਹੀ ਆਉਣ ਡਿਆ ਵਾ ਮੀਂਹ। ਮੈਂ ਤੇ ਸਵੇਰ ਦੀ ਰੋਟੀ ਤੋਂ ਵੀ ਬੈਠੀ ਆ ਵੀ ਚੱਲ ਬਣਾ ਲੈਨੀ ਆ। ਹੁਣ ਵੇਖਨੀ ਆ, ਫਿਰ ਤਾਈ ਜੀ ਘਰ ਚੱਲ ਜਾਂਦੀ, ਉੱਥੇ ਬਣਾ ਲਿਆਉਣੀ ਨਹੀਂ ਤੇ।
ਉਹ ਚੱਲ ਕੋਈ ਗੱਲ ਨਹੀਂ, ਉੱਥੇ ਹੀ ਕਰਨ ਜਾਣਾ ਵਾ, ਹਟ ਹੀ ਜਾਣਾ ਵਾ ਹੋਰ ਘੰਟੇ ਨੂੰ, ਫੇਰ ਬਣਾ ਲਾਂਗੇ।
ਆਹ।
ਉਹ ਮੈਂ ਵੀ ਬੈਠਾ ਇਹੋ ਸੋਚਣ ਡਿਆ ਵਾਂ ਕਿ ਹੁਣ ਬਾਹਰ ਮੀਂਹ ਪੈਣ ਡਿਆ ਵਾ, ਕਈਆਂ ਨੇ ਇਹ ਸੋਚਣਾ ਵੀ ਅਸੀਂ ਉੱਥੇ ਜਾਣਾ ਅੱਜ ਕੋ ਖਾਣ, ਕਈਆਂ ਨੇ ਕੁਛ ਸੋਚਣਾ ਵਾ। ਅਸੀਂ ਇਹ ਸੋਚਣ ਡਿਆ ਵੀ ਕਦੋਂ ਕੋਠਾ ਨਾ ਚੋਣ ਡਿਆ ਪਏ ਸਾਡਾ।
ਉਹ ਤੇ ਹੈਗਾ ਹੀ ਆ ਵੀਰ ਜੀ, ਹੁਣ ਹਾਲਾਤ ਹੀ ਇਦਾਂ ਦੇ ਆ, ਫਿਰ ਕੀ ਕਰ ਲੈਣਾ ਵਾ। ਸਵੇਰ ਦਾ ਮੀਂਹ ਆਉਣ ਡਿਆ ਵਾ, ਕਿਤੇ ਇੱਕ ਮਿੰਟ ਨਹੀਂ ਰੁਕਣ ਡਿਆ। ਤੇ ਜਦੋਂ ਸਾਡੇ ਵੀ ਕਮਰੇ ਕੁਮਰੇ ਪੈ ਗਏ ਨਾ, ਫਿਰ ਚਾਅ ਹੋਣਾ ਵਾ ਇਹਨਾਂ ਚੀਜ਼ਾਂ ਦਾ, ਤੇ ਉਦੋਂ ਵੇਖਿਓ ਆਉਣਾ ਨਹੀਂ।
ਉਹ ਚੱਲ ਕੋਈ ਗੱਲ ਨਹੀਂ, ਇੱਕ ਟੈਨਸ਼ਨ ਹੋਰ ਪਈ ਆ ਨਾ, ਹੁਣ ਰਿਸ਼ਤਾ ਪਤਾ ਨਹੀਂ ਸਿਰੇ ਚੜ੍ਹਦਾ ਵਾ ਕਿ ਨਹੀਂ ਚੜ੍ਹਦਾ।
ਕੀ ਵੀਰ ਜੀ?
ਹੁਣ ਇਹ ਤੇ ਉਦਣ ਕਹੇ ਵੀ ਸੋਚ ਕੇ ਦੱਸਾਂਗੇ, ਤੇ ਪਰ ਇਹ ਆ ਵੀ ਮੁੜ ਕੇ ਤਾਈ ਹੁਣਾਂ ਦੱਸਿਆ ਕੁਛ ਨਹੀਂ ਆ।
ਆਹੋ, ਉਹ ਤੇ ਗੱਲ ਹੈਗੀ ਆ, ਉਹ ਵੀ ਥੋੜਾ ਜਿਹਾ ਨਾ ਜ਼ਿਆਦਾ ਹੀ ਕਰਨ ਲੱਗ ਗਏ ਆ। ਜੇ ਅਸੀਂ ਕੁਛ ਨਹੀਂ ਕਹਿੰਦੇ ਜਾਂ ਕੋਈ ਗੱਲ ਨਹੀਂ ਕਰਦੇ ਹੈਗੇ। ਹੁਣ ਜੇ ਭੂਆ ਜੀ ਕਹਿਣ, ਸਾਨੂੰ ਉਹਨਾਂ ਦੀ ਵੀ ਮੰਨਣੀ ਪੈਣੀ ਆ। ਜੇ ਤਾਈ ਜੀ ਹੁਣੀ ਕਹਿੰਦੇ ਆ ਤੇ ਅਸੀਂ ਕਿਹੜਾ ਕੋਈ ਗੱਲ ਮੋੜਦੇ ਆ। ਪਤਾ ਨਹੀਂ ਕੀ ਗੱਲ ਆ ਉਹਨਾਂ ਦੇ ਮਨ 'ਚ।
ਉਹ ਜਦੋਂ ਆਉਣ ਲੱਗੇ ਸੀ ਨਾ ਸਾਰੇ ਜਾਣੇ, ਤੇ ਫੁੱਫੜ ਨੇ ਮੈਨੂੰ ਫੇਰ ਕਿਹਾ ਸੀ ਵੀ ਰਿਸ਼ਤਾ ਜਿਹੜਾ ਵਾ ਨਾ ਛੱਡਣ ਵਾਲਾ ਨਹੀਂ ਆ, ਵੀ ਪੈਲੀ ਵੀ ਚੰਗੀ ਆ, ਘਰ ਬਾਰ ਵੀ ਬਣਿਆ ਵਾ ਤੇ ਮੁੰਡਾ ਵੀ ਚੰਗਾ ਵਾ। ਹੁਣ ਪਤਾ ਨਹੀਂ ਇਹ ਕੀ ਸੋਚ ਕੇ ਕਹਿ ਆ ਵੀ ਅਸੀਂ ਸੋਚ ਕੇ ਦੱਸਾਂਗੇ।
ਆਹੋ ਵੀਰ ਜੀ, ਇਹ ਤੇ ਗੱਲ ਹੈਗੀ ਆ। ਹੁਣ ਜੇ ਭੂਆ ਜੀ ਹੁਣੀ ਅੱਗੇ ਲੱਗ ਕੇ ਕਰਾਉਣ ਡੇ ਆ ਤੇ ਕੁਛ ਤੇ ਚੰਗਾ ਹੀ ਹੋਊਗਾ। ਬਾਕੀ ਨਾਲੇ ਤੁਸੀਂ ਕਹਿਣ ਡੇ ਸੀ ਵੀ ਘਰ ਬਾਰ ਬੜਾ ਵਧੀਆ ਬਣਿਆ ਵਾ ਤੇ ਪੈਲੀ ਉਹਨਾਂ ਦੀ ਤਿੰਨ ਚਾਰ ਕਿੱਲੇ ਹੀ ਆ, ਫਿਰ ਵੀਰ ਜੀ ਇੱਦਾਂ ਸਾਰੇ ਕੰਮ ਕਿੱਦਾਂ ਹੋ ਜਾਂਦੇ ਆ?
ਪੈਲੀ ਦੇ ਸਾਢੇ ਤਿੰਨ ਚਾਰ ਕਿੱਲੇ ਹੀ ਆ ਜੋਤ ਉਹਨਾਂ ਦੀ, ਪਰ ਇਹ ਸੀ ਵੀ ਪਿਓ ਉਹਦਾ ਮੁਲਾਜ਼ਮ ਸੀ ਤੇ ਇਹ ਆ ਵੀ ਡੰਗਰ ਡੁੰਗਰ ਵੀ ਰੱਖੇ ਆ ਉਹਨਾਂ ਨੇ। ਤੇ ਤੈਨੂੰ ਪਤਾ ਫਿਰ ਜਦੋਂ ਕਮਾਈ ਕਰਨ ਵਾਲੇ ਹੋਣ ਸਾਰੇ ਹੀ, ਤੇ ਕੋਠੀਆਂ ਤੇ ਫਿਰ ਪੈ ਹੀ ਜਾਂਦੀਆਂ।
ਉਹ ਤੇ ਹੈਗਾ ਹੀ ਆ ਵੀਰ ਜੀ। ਹੁਣ ਇਹ ਆ ਵੀ ਤਾਈ ਜੀ ਹੁਣੀ ਤੁਹਾਨੂੰ ਕੋਈ ਗੱਲ ਦੱਸਣ ਤੇ ਤੁਸੀਂ ਭੂਆ ਜੀ ਹੁਣਾਂ ਨਾਲ ਕਰੋ। ਜੇ ਆਪ ਵੀ ਪੁੱਛੋ ਨਾ ਤੇ ਉਹਨਾਂ ਸੌ ਵਾਰੀ ਕਹਿਣਾ ਵਾ ਵੀ ਇਹਨਾਂ ਨੂੰ ਕਿੱਡੀ ਆਖਰ ਚੜੀ ਹੈ।
ਚੱਲ ਕੋਈ ਗੱਲ ਨਹੀਂ, ਮੈਂ ਜਾਣਾ ਵਾ ਉਹਨਾਂ ਨਾਲ ਭਲਾ, ਪੁੱਛ ਕੇ ਆਉਣਾ ਉਹਨਾਂ ਨੂੰ ਕੀ ਕਹਿੰਦੇ ਆ ਭਲਾ।
ਕਿੱਥੇ ਜਾਓਗੇ ਤੁਸੀਂ ਇੰਨੇ ਮੀਂਹ 'ਚ? ਫਿਰ ਉਹਨਾਂ ਨੇ ਕੋਈ ਚੰਗੀ ਗੱਲ ਨਾ ਕੀਤੀ, ਫਿਰ ਤੁਸੀਂ ਦੁਖੀ ਹੋਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਕੋਈ ਨਾ ਕੋਈ ਤੇ ਦੱਸਣਗੇ ਹੀ ਨਾ। ਜੇ ਭੂਆ ਜੀ ਉਹਨਾਂ ਦਾ ਫੋਨ ਸਾਨੂੰ ਆ ਗਿਆ ਤੇ ਅਸੀਂ ਕੀ ਜਵਾਬ ਦੇਣਾ ਉਹਨਾਂ ਨੂੰ।
ਆਹੋ, ਤਾਂ ਤੁਸੀਂ ਪੁੱਛ ਆਓ। ਜੇ ਭੂਆ ਜੀ ਹੁਣਾਂ ਦਾ ਫੋਨ ਆਇਆ ਨਾ, ਮੈਂ ਉਹਨਾਂ ਨੂੰ ਵੀ ਕਹਿ ਦੂੰਗੀ ਵੀ ਤੁਸੀਂ ਆਪ ਹੀ ਸਿੱਧਾ ਪੁੱਛ ਲਓ ਹਾਂ, ਸਾਨੂੰ ਤੇ ਕੋਈ ਗੱਲ ਉਹਨਾਂ ਨੇ ਕੱਲ੍ਹ ਦੀ ਦੱਸੀ ਨਹੀਂ ਆ।
ਹੂੰ।
ਉੱਦਾਂ ਵੀਰ ਜੀ ਇੱਕ ਗੱਲ ਆ, ਤਾਈ ਜੀ ਦਾ ਫਰਜ਼ ਨਹੀਂ ਬਣਦਾ ਮੇਰੇ ਵੱਲ ਆਉਣ ਦਾ? ਇੱਕ ਵਾਰੀ ਨਹੀਂ ਆਏ ਕਿਤੇ ਕੱਲ੍ਹ ਦੇ।
ਉਹ ਤਾਈ ਜੀ ਨੂੰ ਤਾਂ ਉਦੋਂ ਹੀ ਕੁਛ ਹੋ ਗਿਆ ਸੀ ਜੋ ਦੋ ਮੰਜ਼ਲੀ ਕੋਠੀ ਦੱਸੀ ਸੀ ਫੁੱਫੜ ਜੀ ਨੇ।
ਜੋਤ, ਇੱਕ ਗੱਲ ਹੋਰ ਵਾ, ਜੇ ਕਿਤੇ ਤੇਰਾ ਉੱਥੇ ਵਿਆਹ ਹੋ ਜੇ ਨਾ, ਇਹ ਆ ਵੀ ਆਹ ਜਿਹੜੀਆਂ ਤੰਗੀਆਂ ਤੂੰ ਇੱਥੇ ਕੱਟਣ ਡਈ ਆ ਨਾ, ਉੱਥੇ ਹੈ ਨਹੀਂ ਆ। ਹੁਣ ਇਹ ਆ ਵੀ ਮੀਂਹ ਦਾ ਉੱਥੇ ਕੋਈ ਡਰ ਨਹੀਂ, ਗੱਡੀ ਉਹਨਾਂ ਕੋਲ ਹੈਗੀ ਆ, ਗਰਮੀ 'ਚ ਉਹਨਾਂ ਕੋਲ ਏਸੀ ਹੈਗਾ ਵਾ, ਇੱਥੇ ਕੱਖ ਵੀ ਨਹੀਂ ਆ। ਹੁਣ ਪਤਾ ਨਹੀਂ ਤਾਏ ਹੁਣੀ ਕੀ ਸੋਚਣ ਡੇ ਆ, ਜੇ ਤੇ ਕਿਤੇ ਇਹ ਹਾਂ ਕਰ ਦੇਣ ਨਾ ਤੇ ਤੂੰ ਬੜੇ ਸੌਖੇ ਘਰ ਚੱਲ ਜਾਣਾ ਵਾ। ਇਹ ਆ ਵੀ ਔਖ ਭੀੜ ਵੇਲੇ ਸਾਥ ਦੇਣ ਵਾਲੇ ਬੰਦੇ ਆ। ਚੱਲ ਇਹ ਆ ਮੁੰਡਾ ਵੀ ਕਹਿਣ ਡੇ ਸੀ ਬਾਹਰ ਅੰਦਰ ਦਾ ਬਣਾਉਣ ਡਿਆ ਵਾ, ਜੇ ਕਿਤੇ ਚੱਲ ਜੂਗਾ ਤੇ ਵਧੀਆ ਵਾ।
ਉਹ ਤੇ ਹੈਗਾ ਹੀ ਆ ਵੀਰ ਜੀ, ਹੁਣ ਤਾਈ ਜੀ ਹੁਣੀ ਹਾਂ ਕਰਨਗੇ ਤੇ ਫੇਰ ਹੀ ਆ। ਉਹਨਾਂ ਨੇ ਤੇ ਸੌ ਸੌ ਗੱਲ ਕਰਕੇ ਤੇ ਫਿਰ ਇੱਕ ਗੱਲ ਮੁਕਾਉਣੀ ਆ। ਪਤਾ ਨਹੀਂ ਕੀ ਰਾਹ ਸੋਚਦੇ ਹੋਣੇ ਆ ਵੀ ਕਿੱਦਾਂ ਕਰਾਂਗੇ ਕਿੱਦਾਂ ਨਹੀਂ। ਉਹਨਾਂ ਦੇ ਮੂੰਹ ਤੇ ਤੇ ਬਸ ਇੱਕੋ ਹੀ ਗੱਲ ਆ, ਵੱਡਿਆਂ ਘਰਾਂ ਨਾਲ ਮੱਥੇ ਲੱਗ ਗਏ, ਕਿੱਦਾਂ ਕਰੋਗੇ, ਕੀ ਕਰੋਗੇ, ਭਰਾ ਤੇਰਾ ਕਿੱਦਾਂ ਮਿਲੂਗਾ। ਸਾਰੇ ਕੰਮ ਹੋ ਜਾਂਦੇ ਹੁੰਦੇ ਆ ਵੀਰ ਜੀ।
ਮੈਂ ਤੇ ਇਹ ਕਹਿਣਾ ਵਾ ਵੀ ਜੇ ਭੂਆ ਹੁਣੀ ਕਹਿਣਗੇ ਨਾ ਕਿ ਅਸੀਂ ਵਿਆਹ ਕਰ ਦਾਂਗੇ, ਅਸੀਂ ਨਹੀਂ ਇਹਨਾਂ ਦੀ ਸੁਣਨੀ ਯਾਰ ਕੀ।
ਵੇਖ ਲਓ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਵੀ ਠੀਕ ਲੱਗਦਾ ਵਾ ਉਦਾਂ ਜੇ ਜਾਓਗੇ ਨਾ, ਤੁਸੀਂ ਨਾ ਕੋਈ ਗੱਲ ਕਰਿਓ, ਤੁਸੀਂ ਪਿਆਰ ਨਾਲ ਹੀ ਗੱਲ ਕਰਿਓ।
ਨਹੀਂ, ਮੈਂ ਉਦਾਂ ਹੀ ਪੁੱਛ ਕੇ ਆਉਣਾ ਵਾ ਵੀ ਕੀ ਸਲਾਹ ਕੀਤੀ ਹੈ ਤੁਸੀਂ, ਵੀ ਦੱਸੋ ਤਾਂ ਸਹੀ ਸਾਨੂੰ ਕੁਛ।
ਹਾਂ, ਕੋਈ ਗੱਲ ਨਹੀਂ, ਤੁਸੀਂ ਜਾਣਾ ਹੋਊਗਾ ਤੇ ਵੇਖ ਲਿਓ, ਮੀਂਹ ਹਟਦਾ ਫਿਰ ਮੈਂ ਚਾਹ ਬਣਾ ਦੂੰਗੀ ਤੁਹਾਨੂੰ। ਹਾਂ, ਹੋ ਆਓ ਤੁਸੀਂ।
ਕੋਈ ਗੱਲ ਨਹੀਂ, ਮੈਂ ਹੋ ਕੇ ਆਉਣਾ ਉਹਨਾਂ ਚਿਰ ਉਧਰੋਂ। ਹੈਂ।
ਆ ਗਏ ਵੀਰ ਜੀ?
ਉਹ ਆਹੋ ਆ ਗਿਆ ਸੀ ਮੈਂ।
ਬੈਠੋ ਤੁਸੀਂ, ਮੈਂ ਚੇਅਰ ਲਿਆਵਾਂ। ਹਾਂ,
ਮੀਂਹ ਤੇ ਅਜੇ ਵੀ ਨਹੀਂ ਗਾ ਹਟਿਆ ਤੇ।
ਮੀਂਹ ਤੇ ਇਦਾਂ ਹੀ ਆ। ਤੇ ਕੀ ਕਹਿੰਦੇ ਸੀ ਤਾਈ ਜੀ, ਕਹਿੰਦੇ ਕੁਛ?
ਉਹ ਕਹਿਣਾ ਜੋਤ ਉਹਨਾਂ ਨੇ ਕੀ ਆ, ਉਹੋ ਜੋ ਤੂੰ ਇੱਥੇ ਕਹਿਣ ਡਈ ਅਹੇ ਉਹਨਾਂ ਦਾ ਤੇ ਘਰ ਬਾਹਰ ਹੀ ਬੜਾ ਵੱਡਾ ਵਾ, ਐਉਂ ਆ ਜਿਉਂ ਆ, ਕੱਲ ਨੂੰ ਉੱਥੇ ਜੋਤ ਨੂੰ ਮਿਲਣਾ ਗਿਲਣਾ ਕਿੱਦਾਂ ਵਾ? ਦੱਸ ਤੂੰ ਮਿਲਣ ਖੁਣੋਂ ਰਹਿ ਚੱਲੀ ਆ ਭਲਾ?
ਬੰਦਾ ਪੁੱਛੇ ਵੀ ਤੁਸੀਂ ਸਿੱਧਾ ਸਿੱਧਾ ਕਹਿ ਦੋ, ਜੇ ਕਰਨਾ ਵਾ ਤਾਂ ਵੀ ਠੀਕ ਹੈ, ਜੇ ਨਹੀਂ ਕਰਨਾ ਤਾਂ ਵੀ ਠੀਕ ਹੈ।
ਇਹਨਾਂ ਨੂੰ ਇਹੋ ਹੀ ਆ ਵੀ ਕਿਤੇ ਤੂੰ ਸੌਖੇ ਘਰ ਨਾ ਚੱਲ ਜਾਈਂ।
ਵੀਰ ਜੀ ਉੱਦਾਂ ਇੱਕ ਗੱਲ ਆ, ਇੰਨੀ ਵੱਡੀ ਤੇ ਕੋਈ ਗੱਲ ਹੀ ਹੈ ਨਹੀਂ ਹੈ ਜਿਹੜੀ ਇਹ ਮਨਾਂ 'ਚ ਰੱਖਣ।
ਉਹ ਤੇ ਜੋਤ ਮੈਂ ਤੈਨੂੰ ਕਹਿਣ ਡਿਆ ਵਾਂ, ਇਹ ਰਾਜੀ ਨੀ ਗਾ ਹੈਗੇ ਵੀ ਜੋਤ ਉੱਥੇ ਚੱਲ ਜੇ।
ਪਤਾ ਨਹੀਂ ਵੀਰ ਜੀ ਅਸੀਂ ਕਿਹੜਾ ਕੁਛ ਕਿਹਾ ਵਾ, ਜੇ ਇਹਨਾਂ ਦੇ ਆਪਣੇ ਕੋਈ ਧੀ ਹੁੰਦੀ ਤੇ ਉਹਨਾਂ ਵੀ ਇਦਾਂ ਹੀ ਕਰਦੇ।
ਉਹ ਮੇਰਾ ਤਾਂ ਇਰਾਦਾ ਇੱਕ ਹੋਰ ਬਣ ਡਿਆ ਵਾ ਵੀ ਭੂਆ ਨੂੰ ਆਪ ਹੀ ਫੋਨ ਕਰਦਾ ਵੀ ਉਹ ਨੀ ਗਾ ਮੰਨਣ ਡੇ।
ਨਹੀਂ ਨਹੀਂ ਵੀਰ ਜੀ, ਤੁਸੀਂ ਨਹੀਂ ਇੰਨੀ ਗੱਲ ਕਹਿਣੀ, ਆਪ ਕਹਿ ਕੇ ਨਹੀਂ ਬੁਰੇ ਬਣਨਾ ਹੈਗਾ। ਘੱਟੋ ਘੱਟ ਇਹ ਵੀ ਤੇ ਭੂਆ ਜੀ ਨੂੰ ਕੋਈ ਜਵਾਬ ਦੇਣਗੇ, ਉਹਨਾਂ ਨੇ ਆਪ ਹੀ ਫੋਨ ਕਰ ਲੈਣਾ ਵਾ। ਇੰਨੀ ਗੱਲ ਕਹਿ ਦਾਂਗੇ ਵੀ ਸਾਨੂੰ ਨਹੀਂ ਅਜੇ ਕੁਝ ਵੀ ਦੱਸਦੇ ਹੈਗੇ, ਤੇ ਤੁਸੀਂ ਆਪਣੇ ਹਿਸਾਬ ਨਾਲ ਗੱਲ ਕਰਕੇ ਵੇਖੋ।
ਮੈਨੂੰ ਤੇ ਇਹੋ ਹੀ ਕਹੀ ਗਏ ਆ ਕਿ ਉੱਥੇ ਮਿਲਣਾ ਕਿੱਦਾਂ ਵਾ, ਉਹ ਸੌਖੇ ਬੜੇ ਆ, ਐਉਂ ਆ ਜਿਉਂ ਆ, ਉਹਨਾਂ ਦੀ ਮਜਾਜ ਹੋਣੀ ਆ, ਕੱਲ ਨੂੰ ਕੋਈ ਚੀਜ਼ ਮੰਗ ਲੈਣਗੇ। ਦੱਸ ਉਹ ਜਿਹੜੇ ਕਰਾਉਣ ਡੇ ਆ ਵਿੱਚ ਹੋ ਕੇ ਸਿਆਣੇ ਬਿਆਣੇ, ਉਹ ਫਿਰ ਝੂਠੇ ਹੋਏ?
ਮੈਂ ਤੁਹਾਨੂੰ ਦੱਸਿਆ ਵਾ ਵੀ ਤੁਹਾਨੂੰ ਕੋਈ ਲੋੜ ਨਹੀਂ ਬੁਰੇ ਬਣਨ ਦੀ, ਭੂਆ ਜੀ ਨੇ ਆਪੇ ਸਾਰੀ ਗੱਲ ਕਰ ਲੈਣੀ ਆ। ਫੋਨ ਤੇ ਆਉਣਾ ਹੀ ਆ, ਹੁਣ ਨਾ ਆਇਆ ਤੇ ਹੋਰ ਘੜੀ ਕੁ ਨੂੰ ਆ ਜਾਣਾ ਵਾ।
ਉਹ ਫੁੱਫੜ ਜੀ ਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਵੀ ਇਹਨਾਂ ਨੇ ਨਾ ਕਰਨੀ ਆ। ਉਹਨਾਂ ਮੈਨੂੰ ਤਾਂ ਹੀ ਆਵਾਜ਼ ਮਾਰ ਕੇ ਫੇਰ ਕਿਹਾ ਵੀ ਰਿਸ਼ਤਾ ਛੱਡਣ ਵਾਲਾ ਨਹੀਂ ਹੈਗਾ।
ਚਲੋ ਕੋਈ ਨਹੀਂ, ਆਪੇ ਜੇ ਗੱਲ ਕਰਦੇ ਆ ਨਾ ਫਿਰ ਵੇਖ ਲਾਂਗੇ, ਫਿਰ ਭੂਆ ਜੀ ਨੂੰ ਕਹਿ ਦਾਂਗੇ ਵੀ ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ, ਅਸੀਂ ਤੇ ਰਾਜੀ ਆ, ਹੁਣ ਇਹ ਨਹੀਂ ਮੰਨਦੇ ਤੇ ਅਸੀਂ ਕੀ ਕਰੀਏ।
ਆਹੋ।
ਚੱਲ ਕੋਈ ਗੱਲ ਨਹੀਂ। ਓਏ ਉੱਥੇ ਪਤਾ ਕੀ ਗੱਲ ਹੋਈ ਸੀ, ਸਾਰੇ ਜਣੇ ਬੈਠੇ ਸੀ ਤੇ ਫੁੱਫੜ ਨੇ ਨਾ ਮੈਨੂੰ ਤੇ ਤਾਏ ਜੀ ਨੂੰ ਆਵਾਜ਼ ਮਾਰ ਕੇ ਨਾ ਬਾਹਰ ਲੈ ਗਏ ਸੀ। ਉਦੋਂ ਜੋਬਨ ਨੂੰ ਜੋ ਸੱਦਣਾ ਸੀ ਉੱਥੇ, ਤੇ ਦਲਜੀਤ ਨੂੰ ਆਵਾਜ਼ ਨਹੀਂ ਮਾਰੀ ਉੱਥੇ।
ਅੱਛਾ।
ਕੀ ਪਤਾ ਹੁਣ ਉਹ ਗੱਲ ਦਾ ਗੁੱਸਾ ਕਰਕੇ ਨਹੀਂ ਬੈਠੇ।
ਜੀ ਏਡੀ ਵੱਡੀ ਗੱਲ ਹੋ ਗਈ ਆ, ਤਾਈ ਜੀ ਤੇ ਨਿੱਕੀ ਜਿਹੀ ਗੱਲ ਨੂੰ ਲੈ ਕੇ ਬਹਿ ਜਾਂਦੇ ਆ, ਤੇ ਫਿਰ ਉਹਨਾਂ ਹੁਣ ਇਹੀ ਸੋਚਣਾ ਵਾ ਵੀ ਮੇਰੇ ਮੁੰਡੇ ਨੂੰ ਨਹੀਂ ਸੱਦਿਆ ਜਾਂ ਕਿੱਦਾਂ ਵੀ ਕਰਕੇ। ਬਾਕੀ ਮੈਨੂੰ ਨਹੀਂ ਅਜੇ ਤੱਕ ਇਹਨਾਂ ਦੀ ਸਮਝ ਆਈ ਵੀ ਕੀ ਕਰਦੇ ਫਿਰਦੇ ਆ। ਜੇ ਪਿਛਲੀਆਂ ਗੱਲਾਂ ਵੱਲ ਜਾਈਏ ਨਾ, ਬੜੀਆਂ ਗੱਲਾਂ ਹੋ ਜਾਂਦੀਆਂ ਵਾ।
ਉਹ ਚੱਲ ਕੋਈ ਗੱਲ ਨਹੀਂ, ਜੋ ਕਰਦੇ ਆ ਕਰਨ ਦੇ ਇਹਨਾਂ ਨੂੰ। ਹੁਣ ਜੇ ਭੂਆ ਜੀ ਦਾ ਫੋਨ ਆਊਗਾ ਨਾ ਤੇ ਤੂੰ ਫਿਰ ਇਹੋ ਗੱਲ ਕਹੀਂ ਵੀ ਅਸੀਂ ਨਹੀਂ ਅਜੇ ਉੱਧਰ ਗਏ ਤੇ ਨਾ ਉਹਨਾਂ ਕੋਈ ਦੱਸਿਆ ਹੀ ਆ।
ਠੀਕ ਹੈ ਵੀਰ ਜੀ, ਕੋਈ ਨਹੀਂ, ਮੈਂ ਕਹਿ ਆਹੋ ਇਹ ਤੇ
ਆਹੋ, ਆਪੇ ਜਵਾਬ ਦੇਣਗੇ ਫਿਰ। ਜੇ ਜਵਾਬ ਦੇਣਗੇ ਨਾ ਤੇ ਮੈਂ ਭੂਆ ਨੂੰ ਕਹਿ ਦੇਣਾ ਵੀ ਤੂੰ ਕਰ ਦੇ। ਹਾਂ,
ਆਹੋ, ਫਿਰ ਤੁਸੀਂ ਵੇਖ ਲਿਓ ਆਪਣੇ ਹਿਸਾਬ ਨਾਲ ਜਿੱਦਾਂ ਵੀ ਕਰਨਾ।
ਮੇਰੀ ਗੱਲ ਸੁਣ, ਆਹ ਤੀਜਾ ਤੇ ਰਿਸ਼ਤਾ ਆ ਗਿਆ ਵਾ, ਮੁੜ ਕੇ ਲੋਕਾਂ ਨੇ ਵੀ ਗੱਲਾਂ ਕਰਨ ਡਿਆ ਬਣਾ।
ਵੀ ਰਿਸ਼ਤਾ ਕਿਉਂ ਨਹੀਂ ਹੁੰਦਾ।
ਆਹੋ,
ਨਾਲੇ ਅਸੀਂ ਤੇ ਵੀਰ ਜੀ ਇੱਕ ਦੂਜੇ ਨਾਲ ਹੀ ਸਲਾਹ ਕਰਨੀ ਆ। ਹੁਣ ਜੇ ਕਹੀਏ ਵੀ ਤਾਈ ਜੀ ਹੁਣਾਂ ਨਾਲ ਸਲਾਹ ਸਲਾਹ ਕਿੱਥੇ, ਤੇ ਸਾਡੀ ਗੱਲ ਕੀਤੀ ਵੀ ਨਹੀਂ ਸੁਣਦੇ।
ਚੱਲ ਕੋਈ ਗੱਲ ਨਹੀਂ, ਤੂੰ ਵੇਖ ਕੰਮ ਧੰਦਾ ਤੇ ਮੈਂ ਉਹ ਗੇਟ ਬੰਦ ਕਰਾਂ।
ਘਰ।
ਜਦੋਂ ਦੇ ਉੱਥੋਂ ਹੋ ਕੇ ਆਏ ਆ ਨਾ, ਮੈਨੂੰ ਤੇ ਚੈਨ ਹੀ ਨਹੀਂ ਆਉਣ ਡਿਆ। ਇੱਕੋ ਗੱਲ ਹੀ ਦਿਮਾਗ ਵਿੱਚ ਵਾ ਵੀ ਇੱਥੇ ਕਿੱਦਾਂ ਦੇ ਘਰ ਵਿੱਚ ਰਹਿਣ ਡਈ ਆ ਤੇ ਉੱਥੇ ਤੇ ਘਰ ਜਿਹੜਾ ਸਾਡੇ ਨਾਲੋਂ ਵੀ ਵਧੀਆ ਬਣਿਆ ਵਾ। ਪਰ ਮੈਂ ਨਾ ਕੋਈ ਗੱਲ ਨਹੀਂ, ਰਿਸ਼ਤਾ ਹੋਣ ਨਹੀਂ ਦਿੰਦੀ। ਮੇਰੇ ਦਿਮਾਗ ਵਿੱਚ ਇੱਕੋ ਹੀ ਗੱਲ ਚੱਲਣ ਡਈ ਆ, ਨਾ ਤੇ ਮੈਂ ਕਿਸੇ ਨੂੰ ਦੱਸਣ ਜੋਗੀ। ਆ ਜਿਹੜੀ ਭੂਆ ਨਾ, ਇਹ ਵੱਢਣ ਜੋਗੀ ਆ। ਵੇਖ ਲਾ, ਖਰਚਾ ਕਰਨ ਨੂੰ ਸਾਨੂੰ ਗਾੜੀ ਲਾ ਦਿੰਦੀ ਆ। ਕੋਈ ਗੱਲ ਨਹੀਂ, ਲਾ ਦਿਓ, ਹਾਂ ਫਿਰ ਕੀ ਆ, ਤਾਇਆ ਲੱਗਦਾ ਵਾ। ਕੋਈ ਗੱਲ ਨਹੀਂ, ਲਾਵਾਂਗੇ ਖਰਚਾ।
ਰਮਨ, ਕੀ ਸੋਚੀ ਜਾਨੀ ਬੈਠੀ ਬੈਠੀ?
ਸੋਚਣਾ ਮੈਂ ਕੀ ਆ, ਜਿਹੜਾ ਕੰਮ ਵੇਖ ਕੇ ਆਏ ਆ ਨਾ, ਉਹੋ ਹੀ ਮੈਨੂੰ ਹਜਮ ਨਹੀਂ ਜੇ ਹੋਣ ਡਿਆ। ਬਾਰ-ਬਾਰ ਧਿਆਨ ਉੱਥੇ ਹੀ ਜਾਣ ਡਿਆ ਵਾ।
ਰਮਨ, ਮੈਂ ਤੇ ਹੈਰਾਨ ਰਹਿ ਗਿਆ ਕੋਠੀ ਵੇਖ ਕੇ।
ਕਿੱਡੀ ਸੋਹਣੀ ਕੋਠੀ ਬਣਾਈ ਆ, ਸਾਡੀ ਕੋਠੀ ਵੀ ਉਦਾਂ ਦੀ ਨੀਗੀ।
ਰਮਨ, ਪਤਾ ਗੱਲ ਕੀ ਆ? ਵੇਖ, ਤਿੰਨਾਂ ਚੌਵਾਂ ਕਿੱਲਿਆਂ ਤੋਂ ਉਹਨੇ ਕਿੱਡੀ ਵਧੀਆ ਕੋਠੀ ਬਣਾਈ ਆ। ਮੈਨੂੰ ਇਹ ਆ ਵੀ ਭਲਕੇ ਸਾਡੇ 'ਚ ਨਾ ਪੰਗਾ ਪਾ ਦੇ ਕਿਤੇ।
ਉਹ ਤੇ ਉਹਨੇ ਪਾਉਣਾ ਹੀ ਪਾਉਣਾ ਵਾ। ਉਹਨੇ ਲਵਲੀ ਨੂੰ ਸਮਝਾਉਣਾ ਵਾ, ਕਿਉਂਕਿ ਉਹਨਾਂ ਦੇ ਟੱਬਰ ਦਾ ਜੀ ਹੋ ਜਾਣਾ ਵਾ। ਉਹਨੇ ਉਹਨੂੰ ਚੰਗੀ ਸਿੱਖਿਆ ਹੀ ਦੇਣੀ ਆ ਵੀ ਲਵਲੀ ਇਦਾਂ ਨਹੀਂ ਇਦਾਂ ਕਰ, ਇਦਾਂ ਨਹੀਂ ਇਦਾਂ ਕਰ। ਤੇ ਜਿਹੜੀਆਂ ਸਕੀਮਾਂ ਹੀ ਘੜੀਆਂ ਵਾ ਨਾ, ਇਹ ਸਾਰੀਆਂ ਘੜੀਆਂ ਘੜਾਈਆਂ ਰਹਿ ਜਾਣੀਆਂ ਵਾ। ਸਾਡੇ ਪੱਲੇ ਕੁਛ ਨਹੀਂ ਜੇ ਪੈਣਾ।
ਇਹ ਸਾਡੀ ਭੈਣ ਦਾ ਬੇੜਾ ਬੈਠਾ ਈ।
ਤੀਜੇ ਕੁ ਦਿਨ ਆਣ ਕੇ ਤੇ ਬਹਿ ਜਾਂਦੇ ਹੁੰਦੇ ਸੀ। ਪਹਿਲਾਂ ਤਾਂ ਭਾਈਆ ਜਿਹੜਾ ਮੈਨੂੰ ਤੁਹਾਡਾ ਮਾਸਾ ਚੰਗਾ ਨਹੀਂ ਲੱਗਦਾ, ਆਉਂਦਾ ਸ਼ਹਿਰ ਭੱਜਾ ਇੱਧਰ ਨੂੰ ਆਉਂਦਾ। ਇਹਨੂੰ ਨਿਆਣਿਆਂ ਦਾ ਜ਼ਿਆਦਾ ਦੁੱਖ ਆ, ਜੇ ਇੰਨਾ ਹੀ ਦੁੱਖ ਹੀ ਤਾਂ ਲਾਗੇ ਲੈ ਜਾਂਦਾ ਉੱਥੇ ਹੀ।
ਰਮਨ, ਭੈਣ ਦਾ ਕਸੂਰ ਨਹੀਂ ਇੰਨਾ ਜਿੰਨਾ ਉਹਦਾ ਵਾ। ਉਹ ਤੇ ਆਉਂਦਾ ਜਾਂਦਾ ਹੀ ਇੱਥੇ ਰਹਿੰਦਾ ਸੀ। ਮੈਂ ਉਹਨਾਂ ਉਧਰੋਂ ਹੋ ਕੇ ਆਇਆ ਜੀ, ਮੈਂ ਉਧਰੋਂ ਹੋ ਕੇ ਆਇਆ ਜੀ।
ਮੇਰੀ ਗੱਲ ਸੁਣੋ, ਭੈਣ ਆਪਣੀ ਦੀਆਂ ਗੱਲਾਂ ਸੁਣੀਆਂ ਸੀ ਕੱਲ? ਮੇਰਾ ਇਰਾਦਾ ਵਾ ਜੋਤ ਨੂੰ ਚਾਰ ਕੁ ਦਿਨ ਮੈਂ ਇੱਥੇ ਲੈ ਆਵਾਂ। ਬੰਦਾ ਇਹਨੂੰ ਪੁੱਛੇ, ਪਿੰਡ ਵਿੱਚ ਤੇ ਤੂੰ ਰਿਸ਼ਤਾ ਕਰਾਉਣ ਡਈ ਆ, ਇੱਕ ਪਾਸੇ ਐਨੀ ਆ ਵੀ ਚਾਰ ਦਿਨ ਕੁੜੀ ਨੂੰ ਮੈਂ ਇੱਥੇ ਲੈ ਆਵਾਂ। ਜਿਹੜੇ ਲੋਕ ਵੇਖਣਗੇ ਤੇਰਾ ਸ਼ਰੀਕਾ ਬਰਾਦਰੀ, ਤੇਰੀਆਂ ਜ- ਦਰਾਣੀਆਂ ਜਠਾਣੀਆਂ, ਉਹ ਕਹਿਣਗੀਆਂ ਨਾ ਵੀ ਕੁੜੀ ਤਾਂ ਇੱਥੇ ਰਹਿੰਦੀ ਸੀ, ਖੁਰੇ ਕੁੜੀ ਮੁੰਡੇ ਦੀ ਪਹਿਲਾਂ ਹੀ ਗੱਲ ਹੋਊ। ਮੈਨੂੰ ਲੱਗਦਾ ਇਹਨੂੰ ਅਕਲ ਸਾਰੀ ਉਮਰ ਆਉਣੀ ਨਹੀਂ, ਕਿੱਦਾਂ ਦੀਆਂ ਕੱਚੀਆਂ ਜਿਹੀਆਂ ਗੱਲਾਂ ਕਰਦੀ ਐ।
ਰਮਨ, ਉਹਨੂੰ ਤੂੰ ਸ਼ੁਦੈਣ ਨਾ ਸਮਝ।
ਉਹਦਾ ਪਤਾ ਕੀ ਇਰਾਦਾ ਵਾ ਵੀ ਜੋਤ ਨੂੰ ਵਿਆਹ ਤੋਂ ਪਹਿਲਾਂ ਹੀ ਉਹਨਾਂ ਘਰ ਬਾਹਰ ਵਿਖਾਲ ਦੇਣੀ ਆ ਵੀ ਇਹ ਘਰ ਦੇ ਵਿੱਚ ਤੂੰ ਆਉਣਾ ਵਾ ਤੇ ਵੇਖ ਇੱਦਾਂ ਤੇ ਸਾਰੀ ਉਮਰ ਨਹੀਂ ਤੁਸੀਂ ਘਰ ਵੇਖਣਾ ਜਿੱਦਾਂ ਦਾ ਤੈਨੂੰ ਘਰ 'ਚ ਵਾੜਦੇ ਲੱਗੀ ਆ ਮੈਂ।
ਕੋਈ ਗੱਲ ਨਹੀਂ, ਜਿਹੜੇ ਕੰਮ ਉਹਨੇ ਸੋਚੇ ਆ ਨਾ, ਉਹ ਫਿਰ ਰਮਨ ਨੇ ਵੀ ਨਾ ਸਿਰੇ ਚੜਨ ਦਿੱਤੇ। ਗਾੜੀ ਵੀ ਰਮਨ ਆ, ਕੋਈ ਗੱਲ ਨਹੀਂ, ਜੋ ਹੁੰਦਾ ਕਰੀ ਜਾਵੇ। ਮਨਸੂਬੇ ਉਹਦੇ ਕਾਮਯਾਬ ਮੈਂ ਵੀ ਨਹੀਂ ਹੋਣ ਦੇਣੇ। ਮੈਂ ਉਹਨੂੰ ਕਹਿ ਦੇਣਾ ਵਾ ਵੀ ਜੋਤ ਨੂੰ ਅਸੀਂ ਉੱਥੇ ਨੀ ਗਾ ਘੱਲਣਾ, ਸਾਰੀ ਉਮਰ ਅਸੀਂ ਸਿਰ 'ਚ ਖੇ ਨੀ ਗੀ ਪਾਉਣੀ। ਤੈਨੂੰ ਪਤਾ ਨਹੀਂ ਕਿਸੇ ਨੇ ਕੁਝ ਕਹਿਣਾ ਕਿ ਨਹੀਂ ਕਹਿਣਾ, ਸਾਨੂੰ ਤਾਂ ਕਹਿਣਾ ਨਾ ਵੀ ਜੇ ਮਾਂ ਪਿਓ ਹੈ ਨਹੀਂ ਸੀ, ਤਾਇਆ ਤਾਈ ਤਾਂ ਜਿੰਦੇ ਜਾਗਦੇ ਸੀ ਨਾ, ਇਹਨਾਂ ਨੇ ਇੱਕ ਵਾਰ ਨਾ ਹਟਾਇਆ ਵੀ ਕੁੜੀ ਦਾ ਉੱਥੇ ਜਾਣਾ ਨਹੀਂ ਬਣਦਾ।
ਰਮਨ, ਹੁਣ ਕੋਈ ਸਕੀਮ ਲੜਾਈਏ ਵੀ ਜਿਹੜਾ ਇਹ ਰਿਸ਼ਤਾ ਟੁੱਟ ਜੇ।
ਕੋਈ ਗੱਲ ਨਹੀਂ, ਸਕੀਮ ਤੇ ਲਾਉਣ ਡਏ ਆ। ਦਲਜੀਤ ਨੂੰ ਕਿਹਾ ਤਾਂ ਹੈਗਾ ਵਾ ਵੀ ਆਪਣੇ ਦੋਸਤਾਂ ਨੂੰ ਕਹਿ, ਉਹ ਭੱਜਾ ਫਿਰਨ ਡਿਆ ਵਾ। ਕੋਈ ਨਹੀਂ, ਕੋਈ ਨਾ ਕੋਈ ਹੱਲ ਉਹਨੇ ਕੱਢ ਹੀ ਲੈਣਾ ਵਾ। ਤੁਸੀਂ ਫਿਕਰ ਨਾ ਕਿਸੇ ਗੱਲ ਦਾ ਵੀ ਕਰੋ, ਤੁਹਾਡੇ ਨਾਲੋਂ ਜ਼ਿਆਦਾ ਫਿਕਰ ਤੇ ਮੈਨੂੰ ਆ ਵੀ ਜੇ ਐਡੇ ਸੌਖੇ ਘਰ ਚਲ ਗਈ ਨਾ, ਇਹਨਾਂ ਭੈਣ ਭਰਾਵਾਂ ਤੇ ਸਾਨੂੰ ਪੱਲੇ ਨਹੀਂ ਬੰਨਣਾ। ਫੇਰ ਇਹਨਾਂ ਨੂੰ ਸਾਡੀ ਕਾਹਦੀ ਲੋੜ ਵਾ? ਫਿਰ ਉੱਥੇ ਪਰਿਵਾਰ ਉਹਨੂੰ ਵਧੀਆ ਮਿਲ ਜਾਣਾ ਵਾ, ਲਵਲੀ ਨੂੰ ਉਹਨਾਂ ਨੇ ਸਲਾਹਾਂ ਦਿਆ ਕਰਨੀਆਂ ਵਾ, ਪਹਿਲਾਂ ਵਿਆਹ ਤਾਂ ਭੂਆ ਫੁੱਫੜ ਨੇ ਦਿਆ ਕਰਨੀਆਂ ਵਾ। ਆ ਜਿਹੜੀ ਭੂਆ ਮੈਨੂੰ ਬਹੁਤੀ ਬੁਰੀ ਲੱਗਦੀ ਜਦੋਂ ਆਉਂਦੀ ਆ ਨਾ, ਮੇਰਾ ਜੀਅ ਨਹੀਂ ਕਰਦਾ ਇਹਦੇ ਮੱਥੇ ਲੱਗਣ ਨੂੰ।
ਪਤਾ ਗੱਲ ਕੀ ਆ ਰਮਨ, ਮੈਨੂੰ ਤੇ ਆਪ ਨਹੀਂ ਨੀਂਦ ਆਉਣ ਡਈ ਵੀ ਲਵਲੀ ਤੇ ਹੁਣ ਭੱਜ ਭੱਜ ਆਉਂਦਾ ਵਾ ਵੀ ਤਾਇਆ ਜੀ ਇੱਦਾਂ ਕਰ ਲਈਏ, ਇੱਦਾਂ ਕਰ ਲਈਏ। ਜੇ ਉਹਨੂੰ ਚੰਗੇ ਰਿਸ਼ਤੇਦਾਰ ਮਿਲ ਗਏ ਤੇ ਉਹਨਾਂ ਨੇ ਸਾਡੇ ਵੱਲ ਵੰਡ ਦੇਣਾ ਇਹਨੂੰ।
ਉਹਨੇ ਨਹੀਂ ਫਿਰ ਆਉਣਾ ਸਾਡੇ ਵੱਲ, ਫੇਰ ਸਲਾਹ ਉਹਨਾਂ ਦੀ ਲਿਆ ਕਰਨੀ ਆ। ਚੱਲ ਕੋਈ ਗੱਲ ਨਹੀਂ, ਅਜੇ ਵੇਖੋ ਸਿਰੇ ਚੜਦਾ ਵੀ ਆ ਕਿ ਨਹੀਂ ਚੜਦਾ। ਇਹ ਤਾਂ ਉਹਨਾਂ ਦੋਵਾਂ ਜੀਆਂ ਦੇ ਕਹਿਣ ਦੀਆਂ ਹੀ ਗੱਲਾਂ ਵਾ। ਹੁਣ ਮੁੰਡੇ ਵਾਲਿਆਂ ਨੇ ਵੀ ਘਰ ਬਾਹਰ ਵੇਖਣਾ ਵਾ, ਪਰਿਵਾਰ ਵੇਖਣਾ ਵਾ, ਸਭ ਕੁਝ ਵੇਖ ਕੇ ਅਗਲਿਆਂ ਰਿਸ਼ਤਾ ਕਰਨਾ ਵਾ। ਇਹ ਥੋੜਾ ਵੀ ਇਹਨਾਂ ਨੇ ਕਹਿਤਾ ਤੇ ਉਹਨਾਂ ਰਿਸ਼ਤਾ ਕਰ ਲਿਆ।
ਉਹ ਰਮਨ, ਤੈਨੂੰ ਮੈਂ ਇੱਕ ਗੱਲ ਦੱਸਾਂ, ਇਹਨਾਂ ਦਾ ਆਉਣ ਜਾਣ ਬਹੁਤ ਜ਼ਿਆਦਾ ਵਾ ਉਹਨਾਂ ਨਾਲ। ਉਹਨਾਂ ਨੇ ਜੋ ਕਹਿ ਤਾ ਨਾ ਉਹੋ ਹੀ ਉਹਨਾਂ ਨੇ ਮੰਨ ਲੈਣਾ ਮੁੰਡੇ ਵਾਲਿਆਂ ਨੇ, ਇਹ ਗੱਲ ਦਾ ਮੈਨੂੰ ਪਤਾ ਵਾ।
ਫੇਰ ਇਦਾਂ ਕਰੋ, ਜਿਹੜੀ ਪੈਲੀ ਆ ਨਾ, ਉਹ ਵਿਆਹ ਤੋਂ ਪਹਿਲਾਂ ਪਹਿਲਾਂ ਹੀ ਆਪਣੇ ਨਾਂ ਕਰਵਾਓ, ਫੇਰ ਜੋ ਮਰਜ਼ੀ ਹੁੰਦਾ ਰਵੇ।
ਰਮਨ, ਇੱਦਾਂ ਮੈਂ ਕਿੱਦਾਂ ਲਵਾ ਲਾਂ? ਜ
ਤਾਂ ਖਰਚਾ ਨਹੀਂ ਕਰਨਾ ਵਿਆਹ ਤੇ, ਉਦਾਂ ਹੀ ਇੱਕ ਰੁਪਈਆ ਨਹੀਂ ਦੇਣਾ।
ਉਹ ਹੁਣ ਮੰਗਣਗੇ ਤਾਂ ਤਾਂ ਹੀ ਆ ਪੈਸੇ।
ਤਾਂ ਮੰਗਣੇ ਹੀ ਪੈਣੇ ਆ।
ਮੰਗਣਗੇ ਤਾਂ ਫੇਰ ਮੈਂ ਕਹੂੰਗਾ ਵੀ ਪੁੱਤ ਇੱਦਾਂ ਕਰੀਏ ਵੀ ਥੋੜ੍ਹਾ ਲਿਖ ਲਿਖਾ ਕਰ ਲਈਏ ਕਿਤੇ।
ਕਿਉਂ ਭੂਆ ਫੁੱਫੜ ਨੇ ਕਿੰਨੇ ਕੁ ਦੇਣੇ ਆ? ਅੱਜ ਕੱਲ ਤਾਂ ਲੀੜਾ ਕੱਪੜਾ ਹੀ ਇੰਨਾ ਮਹਿੰਗਾ ਵਾ, ਕਿਤੇ ਹੱਥ ਨਹੀਂ ਲੱਗਦਾ, ਸੋਨੇ ਦੇ ਮੁੱਲ ਵਾ।
ਮੈਨੂੰ ਤਾਂ ਇਹ ਆ ਵੀ ਕਿਤੇ ਕਹਿ ਦਿੰਦਾ ਵੀ ਚੁੰਨੀ ਚੜਾ ਕਰਕੇ ਅਤੇ ਉੱਥੇ ਪਰੇ ਦਾ ਪਰੇ ਲੈ ਜਾਂਗੇ।
ਕਿੱਦਾਂ ਦੀਆਂ ਗੱਲਾਂ ਕਰਨ ਡਏ ਜੀ? ਮੰਨ ਲਓ ਚੁੰਨੀ ਚੜਾਵਾ ਵੀ ਕੀਤਾ, ਲੀੜਾ ਕੱਪੜਾ ਤੇ ਚਾਹੀਦਾ ਵਾ, ਕੋਈ ਸੋਨਾ ਚਾਹੀਦਾ ਵਾ। ਕੰਨ ਨਹੀਂ ਅੰਤਰ ਕੱਜਣੇ, ਬੁੱਚੀ ਤੋਰ ਦੇਣੀ ਆ ਘਰੋਂ, ਪ੍ਰਾਹੁਣੇ ਨੂੰ ਕੋਈ ਚੀਜ਼ ਨਹੀਂ ਪਾਉਣੀ, ਹੋਰ ਟੱਬਰ ਨੂੰ ਤਾਂ ਨਾ ਪਾਉਣਗੇ। ਹਾਏ ਹਾਏ, ਮੇਰਾ ਤਾਂ ਦਿਮਾਗ ਨਹੀਂ ਕੰਮ ਕਰਨ ਡਿਆ। ਅਸੀਂ ਤੇ ਵਿਆਹ ਦੀਆਂ ਸਲਾਹਾਂ ਡਏ ਆ ਕਰਨ, ਜਿਹੜਾ ਕੰਮ ਰੰਭਿਆ ਪਹਿਲਾਂ ਉਹ ਤੇ ਕਰੀਏ। ਵਿਆਹ ਤੇ ਸਿਰੇ ਚੜ੍ਹਨ ਨਹੀਂ ਦੇਣਾ ਆਪਾਂ, ਇਹ ਰਿਸ਼ਤਾ ਨੀ ਗਾ ਹੋਣ ਦੇਣਾ।
ਤੇ ਨਾਲੇ ਉਹ ਦੋਵੇਂ ਭੈਣ ਭਰਾ ਸਾਨੂੰ ਡੀਕਣ ਡਏ ਹੋਣੇ ਆ ਵੀ ਤਾਇਆ ਤਾਈ ਸਾਡੇ ਘਰ ਨਹੀਂ ਗਏ ਆਏ, ਪਰ ਸਾਨੂੰ ਕੋਈ ਲੋੜ ਨੀ ਗੀ, ਅਸੀਂ ਨੀ ਗਾ ਜਾਣਾ। ਲਵਲੀ ਨੂੰ ਲੋੜ ਵਾ, ਉਹਨੇ ਭੈਣ ਦਾ ਵਿਆਹ ਕਰਨਾ ਵਾ। ਜੇ ਕਰਨਾ ਹੋਊਗਾ ਨਾ ਤੇ ਆਪੇ ਸਲਾਹ ਲੈਣ ਸਾਡੇ ਘਰ ਆਊਗਾ। ਸਾਨੂੰ ਕੀ ਲੋੜ ਐ ਐਵੇਂ ਭੱਜੇ ਫਿਰਨ ਦੀ? ਮੈਂ ਤਾਂ ਨਹੀਂ ਜੇ ਜਾਣਾ, ਤੁਸੀਂ ਆਪਣਾ ਵੇਖ ਲਓ।
ਰਮਨ, ਜੇ ਤੂੰ ਨਹੀਂ ਜਾਣਾ ਤੇ ਫਿਰ ਮੈਂ ਕੀ ਉੱਥੇ ਕਰਨ ਜਾਣਾ ਵਾ? ਨਾਲੇ ਪਤਾ ਗੱਲ ਕੀ ਆ, ਅੱਗੇ ਸਲਾਹ ਲੈਂਦੇ ਸੀ ਸਾਡੀ, ਹੁਣ ਲੈਂਦੇ ਆ ਭੂਆ ਤੇ ਫੁੱਫੜ ਦੀ ਸਲਾਹ। ਜੋ ਕਹਿੰਦੇ ਆ ਨਾ ਸਾਨੂੰ ਤਾਂ ਉੱਤੋਂ ਤੋਂ ਪੁੱਛਣ ਆਉਂਦੇ ਆ ਵੀ ਤਾਇਆ ਜੀ ਆਹ ਕੰਮ ਕਰ ਲਈਏ ਕਿ ਨਾ ਕਰ ਲਈਏ। ਸਮਝ ਗਈ ਗੱਲ ਨੂੰ ਕਿ ਨਹੀਂ?
ਚੱਲ ਕੋਈ ਨਹੀਂ, ਦਲਜੀਤ ਬਾਹਰੋਂ ਆਉਂਦਾ ਨਾ, ਉਹਨੂੰ ਮੈਂ ਕਹਿੰਨੀ ਆ ਵੀ ਮੁੰਡਿਆਂ ਨੂੰ ਫੋਨ ਕਰ, ਤੇ ਨਾਲੇ ਲਵਲੀ ਆਊਗਾ ਨਾ, ਉਹਨੂੰ ਇੱਕੋ ਗੱਲ ਸਮਝਾ ਦਿਓ ਵੀ ਰਿਸ਼ਤੇਦਾਰ ਬੜੇ ਤਗੜੇ ਈ ਓ, ਤੇਰੇ ਕੋਲ ਮੱਥਾ ਨਹੀਂ ਲਾਇਆ ਜਾਣਾ ਉਹਨਾਂ ਦੇ ਨਾਲ। ਕੱਲ ਨੂੰ ਦਿਨਾਂ ਵਾਰਾਂ ਤੇ ਮਿਲਣਾ ਵੀ ਪੈਣਾ ਵਾ, ਆਪਣਾ ਘਰ ਕੁੱਲਾ ਨਹੀਂ ਬਣਨਾ, ਫਿਰ ਉਹਨਾਂ ਨਾਲ ਹੀ ਮਿਲੇਗਾ।
ਕੋਈ ਗੱਲ ਨਹੀਂ, ਆਤ ਲੈਣ ਦੇ।
ਆਹੋ।
ਜੇ ਤਾਂ ਮੇਰੀ ਸਲਾਹ ਲਊਗਾ ਤੇ ਫੇਰ ਤੇ ਮੈਂ ਕਿਸੇ ਪਾਸੇ ਲੱਗਣ ਦਿੰਦਾ ਉਹਨੂੰ।
ਤੇ ਹੁਣ ਬੰਬੀ ਤੇ ਜਾਣਾ ਤੁਸੀਂ? ਬਾਹਰ ਤੇ ਮੀਂਹ ਪੈਣ ਡਿਆ ਵਾ, ਪੈਲੀਆਂ 'ਚ ਪਾਣੀ ਤਾਂ ਹੋ ਹੀ ਗਿਆ ਹੋਣਾ ਵਾ। ਹੁਣ ਆਰਾਮ ਕਰੋ ਗਾਂ ਘੜੀ।
ਉਹ ਮੈਂ ਤੇ ਉਹ ਰਮਨ, ਰੈਸਟ ਮੈਂ ਕੀ ਕਰਨੀ ਆ, ਮੈਂ ਤਾਂ ਲੱਗਾ ਸੀ ਅਖਬਾਰ ਪੜ੍ਹਨ ਤੇ ਮੈਂ ਤਾਂ ਤੈਨੂੰ ਇਕੱਲੀ ਨੂੰ ਬੈਠਿਆ ਵੇਖਿਆ ਤੇ ਫੇਰ ਮੈਂ ਆ ਗਿਆ।
ਚਲੋ ਕੋਈ ਨਹੀਂ, ਪੜੋ ਤੁਸੀਂ ਅਖਬਾਰ, ਮੈਂ ਤੁਹਾਡੇ ਵਾਸਤੇ ਚਾਹ ਪਾਣੀ ਬਣਾ ਕੇ ਲਿਆਉਂਦੀ ਆ।
ਚੱਲ ਠੀਕ ਆ।
ਚੱਲ ਘੁੱਟ ਚਾਹ ਬਣਾ ਹੀ ਲੈਨੀ ਆ, ਝੜੀ ਜੀ ਲੱਗਿਆ ਸੀ, ਠੰਡਾ ਮੌਸਮ ਆ।
ਹਾਂ ਗਗਨ, ਕੀ ਹਾਲ ਆ? ਠੀਕ ਠਾਕ? ਹਾਂ ਵਧੀਆ ਆਪਣਾ ਵੀ, ਤੂੰ ਸੁਣਾ ਕਿੱਦਾਂ? ਉਹ ਨਹੀਂ ਯਾਰ, ਆਉਣਾ ਕਿੱਥੇ ਆ, ਅੱਜ ਤੇ ਮੀਂਹ ਪੈਣ ਡਿਆ ਬਾਹਰ। ਉਹ ਮੈਂ ਫੋਨ ਤਾਂ ਕੀਤਾ ਸੀ, ਕੰਮ ਕਰਨਾ ਯਾਰ ਇੱਕ ਬੰਦੇ ਇੱਕ ਦੀ ਨਾ ਡਿਟੇਲ ਕਢਾਉਣੀ ਸੀ ਮਾੜੀ ਜਿਹੀ। ਆ ਤੁਹਾਡੇ ਨਾਲ ਹੀ ਪਿੰਡ ਬਾਜੀ ਚੱਕ। ਹਾਂ, ਉਹ ਬੰਦੇ ਦਾ ਪਤਾ ਕਰਨਾ, ਮੇਰਾ ਰਿਸ਼ਤਾ ਹੋਣ ਡਿਆ ਵਾ। ਤੇ ਗੱਲ ਪਤਾ ਕੀ ਆ, ਰਿਸ਼ਤਾ ਆਪਾਂ ਹੋਣ ਨਹੀਂ ਦੇਣਾ। ਬਸ ਕੋਈ ਨਾ ਕੋਈ ਗੱਲ ਕਰਕੇ ਨਾ ਆਪਾਂ ਰਿਸ਼ਤਾ ਤਰਵਾਉਣਾ ਵਾ ਕਿਸੇ ਤਰੀਕੇ ਨਾਲ। ਤੂੰ ਮੈਨੂੰ ਨਾ ਉਹਦਾ ਕੋਈ ਯਾਰ ਬੇਲੀ ਪਤਾ ਕਰਕੇ ਨਾ, ਮੁੰਡਿਆਂ ਨਾਲ ਜੋਬਨ ਵਾ। ਹਾਂ, ਬਾਜੀ ਚੱਕ ਤੇ ਜੋਬਨ ਉਹਦਾ ਨਾਂ, ਤੂੰ ਉਹਦਾ ਯਾਰ ਬੇਲੀ ਕੋਈ ਪਤਾ ਕਰਕੇ ਨਾ ਤੇ ਮੈਨੂੰ ਦੱਸ, ਉਹਨੂੰ ਮਿਲੀਏ ਆਪਾਂ ਜਾ ਕੇ। ਕੋਈ ਗੱਲ ਨਹੀਂ, ਮੀਂਹ ਹਟਦਾ ਨਾ ਸ਼ਾਮ ਨੂੰ ਆਉਣਾ ਮੈਂ ਤੇਰੇ ਕੋਲ, ਉਹਨੂੰ ਮੁੰਡੇ ਨੂੰ ਨਾਲ ਲੈ ਕੇ ਨਾ ਤੇ ਉਹਨੂੰ ਮਿਲਣਾ ਆਪਾਂ, ਠੀਕ ਆ? ਉਹ ਬਸ ਇਦਾਂ ਹੀ ਗੱਲਬਾਤ ਆ ਕੋਈ, ਉਹ ਸਾਡੇ ਲਾਗੋਂ ਹੀ ਹੋਣ ਡਿਆ ਰਿਸ਼ਤਾ ਕੋਈ। ਤੇ ਤੂੰ ਮੇਰੀ ਗੱਲ ਸੁਣ, ਜਿੱਦਾਂ ਮਰਜ਼ੀ ਕਰਕੇ ਨਾ ਉਹਦਾ ਕੋਈ ਯਾਰ ਬੇਲੀ ਲੱਭ ਕੇ ਨਾ ਤੇ ਮੈਨੂੰ ਫੋਨ ਕਰ, ਉਹਨੂੰ ਮਿਲਣਾ ਆਪਾਂ, ਠੀਕ ਆ? ਉਹ ਪਾਰਟੀ ਵੀ ਦੇ ਦੂੰਗਾ ਤੈਨੂੰ, ਇੱਕ ਵਾਰੀ ਨਾ ਰਿਸ਼ਤਾ ਕਰਵਾ ਦੋ, ਜਿੱਥੇ ਕਹੇਂਗਾ ਨਾ ਉੱਥੇ ਪਾਰਟੀ ਕਰ ਦੂੰਗਾ।
ਬਸ ਤੋਰਨਾ ਵਾ ਯਾਰ ਕਿਸੇ ਤਰੀਕੇ ਨਾਲ, ਜਿੱਦਾਂ ਮਰਜ਼ੀ ਕਰ ਲਾ ਤੂੰ। ਉਹ ਕਹਿੰਦੇ ਅੰਮ੍ਰਿਤਧਾਰੀ ਆ ਮੁੰਡਾ, ਕੋਈ ਨਾ ਕੋਈ ਨਾ ਬਹਾਨਾ ਲੱਭਣਾ ਉਹਦਾ। ਉਹ ਸੌ ਗੱਲਾਂ ਨਿਕਲ ਆਉਂਦੀਆਂ ਵਾ, ਕੋਈ ਨਾ ਕੋਈ ਕਮੀ ਤੇ ਹੋਊਗੀ। ਜਿੱਦਾਂ ਮਰਜ਼ੀ ਕਰ, ਰਿਸ਼ਤਾ ਕਰਵਾ ਦੇ ਬਸ ਇੱਕ ਵਾਰੀ। ਪਾਰਟੀ ਜਿੱਥੇ ਕਹੇਂਗਾ ਉੱਥੇ ਕਰ ਦੂੰਗਾ ਮੈਂ। ਚੱਲ ਠੀਕ ਆ, ਤੇ ਫੋਨ ਕਰੀ ਫਿਰ ਪਤਾ ਕਰਕੇ। ਚੰਗਾ ਚੰਗਾ। ਚੱਲ ਆ ਵੀ ਵਧੀਆ, ਇੱਕ ਵਾਰੀ ਫੋਨ ਆ ਗਿਆ ਨਾ ਤੇ ਸ਼ਾਮ ਨੂੰ ਜਾ ਕੇ ਮਿਲ ਕੇ ਆਉਂਦੇ ਆ। ਕੋਈ ਨਾ ਕੋਈ ਹੱਲ ਤੇ ਕੱਢਾਂਗੇ ਹੀ, ਰਿਸ਼ਤਾ ਤੇ ਆਪਾਂ ਹੋਣ ਨਹੀਂ ਦਿੰਦੇ।
ਤਾਇਆ ਜੀ ਘਰੇ ਜੇ?
ਆ ਜਾ ਆ ਜਾ ਲਵਲੀ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕੀ ਹਾਲ ਚਾਲ ਨੇ?
ਹੋਰ ਸੁਣਾਓ, ਠੀਕ ਠਾਕ?
ਬਸ ਠੀਕ ਆ। ਕੀ ਕਰਦਾ ਆ?
ਮੀਂਹ ਬੜਾ ਪੈਣ ਡਿਆ ਅੱਜ ਤੇ।
ਓਏ ਆਹੋ, ਅੱਜ ਤੇ ਜਿਉਂ ਸਵੇਰ ਦੀਆਂ ਛਿੱਟਾਂ ਲੱਥੀਆਂ ਹਟੀਆਂ ਨਹੀਂ ਤੇ।
ਉਹ ਇਹੋ ਕਰਨਾ ਕੀ ਆ, ਇਹੋ ਕਦੀ ਕਿਤੇ ਕੌਲਾ ਰੱਖਦੇ, ਕਦੀ ਕਿਤੇ ਰੱਖੋ, ਛੱਤ ਡਈ ਚੋਣ।
ਲੈ ਮੇਰਾ ਪੁੱਤ ਆਇਆ।
ਅੱਛਾ ਅੱਛਾ
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ। ਕੀ ਕਰਦਾ ਹੈ ਲਵਲੀ?
ਕੁਛ ਨਹੀਂ, ਇਦਾਂ ਵਿਹਲੇ ਬੈਠੇ ਸੀ ਤੇ ਮੈਂ ਚੱਲ ਹੋ ਕੇ ਆਉਣਾ ਉੱਧਰੋਂ।
ਅੱਛਾ ਅੱਛਾ।
ਤੇ ਜੋਤ ਨੂੰ ਲੈ ਆਂਦਾ ਨਾਲ ਆਪਣੇ।
ਓਏ ਉਹ ਡਈ ਕੰਮ ਧੰਦਾ ਕਰਨ ਤੇ ਮੈਂ ਚੱਲ ਮੈਂ ਹੋ ਆਉਣਾ ਵਾਂ, ਚਿੱਕੜ ਜਿਹਾ ਬੜਾ ਸੀ ਨਾਲੇ।
ਉਹ ਇਹ ਤੇ
ਦੱਸ ਜਾ ਕੇ ਕੰਮ ਧੰਦਾ ਕਰ ਲੈਂਦੀ, ਘੜੀ ਚੱਲ ਆ ਜਾਂਦੀ, ਗੱਲਾਂ ਬਾਤਾਂ ਕਰ ਲੈਂਦੇ ਇੱਥੇ।
ਕੱਚਾ ਥਾਂ ਵਾ, ਤੁਹਾਨੂੰ ਪਤਾ ਤਾਂ ਹੈ ਹੀ ਆ ਫਿਰ।
ਆ ਹੈ ਤੇ ਇਦਾਂ ਹੀ ਆ।
ਆਹੋ, ਮੀਂਹ ਝੜੀ ਤੇ ਔਖ ਹੋ ਜਾਂਦੀ ਹੈ ਤੇ ਤੇਰੀ ਗੱਲ ਠੀਕ ਵਾ।
ਆਹੋ, ਤੇ ਵੀਰ ਜੀ ਗਏ ਕਿਤੇ?
ਇੱਥੇ ਕਿਤੇ ਹੋਣਾ ਵਾ।
ਅੱਛਾ ਅੱਛਾ।
ਮੈਂ
ਰੋਟੀ ਪਾਣੀ ਖਾ ਕੇ ਬਾਹਰ ਚਲ ਗਿਆ ਈ।
ਤਾਇਆ ਜੀ ਮੈਂ ਤੇ ਤਾਂ ਆਇਆ ਸੀ ਤੇ ਤੁਸੀਂ ਸਲਾਹ ਕਰਕੇ ਦੱਸੀ ਨਹੀਂ ਫਿਰ ਕੋਈ ਵੀ। ਜੇ ਭੂਆ ਜੀ ਉਹਨਾਂ ਦਾ ਫੋਨ ਆ ਗਿਆ ਤੇ ਅਸੀਂ ਕੀ ਕਵਾਂਗੇ ਉਹਨਾਂ ਨੂੰ? ਤੇ ਕੋਈ ਸਲਾਹ ਕਰਕੇ ਸਾਨੂੰ ਦੱਸ ਦੇ ਤੁਸੀਂ ਰਿਸ਼ਤੇ ਬਾਰੇ।
ਵੇਖ ਲਵਲੀ, ਤੂੰ ਪੁੱਤ ਆਪ ਸਿਆਣਾ ਵਾ, ਐਡੇ ਵੱਡੇ ਬੰਦਿਆਂ ਨਾਲ ਮੱਥਾ ਲਾ ਕੇ ਮਿਲੇ ਗਿਲੇਗਾ ਕਿੱਦਾਂ? ਤੂੰ ਕੱਲ ਨੂੰ ਘਰ ਬਾਹਰ ਵੀ ਬਣਾਉਣਾ ਵਾ ਬਾਊ, ਕੱਲ ਨੂੰ ਸੌ ਦਿਨ ਵਾਰ ਆਉਂਦੇ ਆ। ਜਿੱਦਾਂ ਦੇ ਗਾੜੀ ਬੰਦੇ ਹੋਣ ਨਾ, ਉਦਾਂ ਦਾ ਮਿਲਣਾ ਪੈਂਦਾ ਵਾ। ਭੂਆ ਫੁੱਫੜ ਦੀ ਕਿਹੜੀ ਗੱਲ ਵਾ, ਉਹਨਾਂ ਨੇ ਤੇ ਰਿਸ਼ਤਾ ਕਰਵਾਤਾ, ਆਪ ਉਹਨਾਂ ਨੇ ਬੰਨੇ ਹੋ ਜਾਣਾ ਵਾ। ਇਹ ਤੈਨੂੰ ਭੁਗਤਣਾ ਪੈਣਾ ਈ ਓ ਪੁੱਤ, ਇਹ ਤੂੰ ਸੋਚ ਵਿਚਾਰ ਲਾ। ਚੱਲ ਅਸੀਂ ਵੀ ਜਿੰਨੇ ਜੋਗੇ ਹੈਗੇ ਆ ਤੇਰਾ ਸਾਥ ਦਵਾਂਗੇ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਬਿਲਕੁਲ ਤੇਰੇ ਨਾਲ ਨਹੀਂਗੇ, ਨਾਲ ਵਾਂ ਤੇਰੇ ਅਸੀਂ।
ਮੇਰੀ ਗੱਲ ਸੁਣ ਲਵਲੀ, ਅਜੇ ਘਰ ਵੀ ਬਣਨ ਵਾਲਾ, ਤੈਨੂੰ ਵੀ ਪਤਾ ਇਸ ਗੱਲ ਦਾ।
ਹਾਂਜੀ।
ਜੇ ਅਸੀਂ ਵਿਆਹ ਕਰਤਾ ਤੇ ਘਰ ਸਾਡੇ ਕੋਲ ਬਣਨਾ ਨਹੀਂ ਸਾਰੀ ਉਮਰ।
ਉਹ ਮੈਂ ਤੇ ਇਹ ਸੋਚਣ ਡਿਆ ਵੀ ਚੱਲ ਹੁਣ ਤੀਜਾ ਰਿਸ਼ਤਾ ਆਇਆ ਵਾ ਤੇ ਚੱਲ ਸਿਰੇ ਚੜ੍ਹ ਜਾਂਦਾ ਚੰਗਾ ਸੀ।
ਉਹ ਰਿਸ਼ਤਾ ਤੇ ਪੁੱਤ ਤੀਜਾ ਆਇਆ ਵਾ, ਤੇ ਜੇ ਉਹਨਾਂ ਨੇ ਘਰ ਬਾਹਰ ਆਣ ਕੇ ਵੇਖਿਆ ਤੇ ਕਿੱਥੇ ਬਿਠਾ ਲਾਂਗੇ ਉਹਨਾਂ ਨੂੰ?
ਭੂਆ ਜੀ ਹੁਣੀ ਕਹਿਣ ਡੇ ਅਸੀਂ ਦੱਸਿਆ ਸਭ ਕੁਛ।
ਉਹ ਭੂਆ ਹੋਣਾ ਦੇ ਮਗਰ ਉਹਨਾਂ ਦਾ ਤੇ ਬੇੜਾ ਗਰਕ ਹੋਣ ਡਿਆ।
ਭੂਆ ਦੀਆਂ ਕੀ ਗੱਲਾਂ ਕਰਦਾ ਵਾਂ, ਜਦੋਂ ਕੱਲ ਉੱਥੇ ਨਹੀਂ ਬੈਠੇ ਮੈਨੂੰ ਕਹਿਣ ਡਈ ਵੀ ਮੇਰਾ ਇਰਾਦਾ ਚਾਰ ਪੰਜ ਦਿਨ ਜੋਤ ਨੂੰ ਮੈਂ ਆਪਣੇ ਕੋਲ ਲੈ ਆਵਾਂ।
ਹਾਂਜੀ।
ਤੂੰ ਵੀ ਪੁੱਤ ਸਿਆਣਾ ਵਾ, ਉਸੇ ਪਿੰਡ ਤੇ ਰਿਸ਼ਤਾ ਕਰਾਉਣ ਡਈ ਆ, ਉੱਥੇ ਆਂਦੀ ਵੀ ਜੋਤ ਨੂੰ ਮੈਂ ਪੰਜ ਸੱਤ ਦਿਨ ਰੱਖ ਲਾਂ, ਇਹ ਗੱਲ ਬਣਦੀ ਆ?
ਹਾਂਜੀ।
ਸਿਆਣਿਆਂ ਵਾਲੀ ਗੱਲ ਵਾ ਇਹ ਭਲਾ?
ਚਲੋ ਕੋਈ ਗੱਲ ਨਹੀਂ, ਉੱਥੇ ਕਿਉਂ ਲਈ ਘੱਲਣਾ ਵਾ, ਪਰ ਇਹ ਆ ਵੀ ਹੁਣ ਜੇ ਉਹਨਾਂ ਦਾ ਫੋਨ ਆਇਆ ਤਾਂ ਅਸੀਂ ਕੀ ਕਵਾਂਗੇ ਉਹਨਾਂ ਨੂੰ?
ਤੂੰ ਆਖੀ ਵੀ ਤਾਏ ਹੁਣਾਂ ਨਾਲ ਜੇ ਮੈਂ ਸਲਾਹ ਨਹੀਂ ਆ ਕੀਤੀ ਤੇ ਕਰਕੇ ਸਲਾਹ ਫਿਰ ਅਸੀਂ ਤੁਹਾਨੂੰ ਫੋਨ ਕਰ ਦਾਂਗੇ।
ਚਲੋ ਕੋਈ ਗੱਲ ਨਹੀਂ, ਵੇਖਦੇ।
ਨਾਲੇ ਲਵਲੀ, ਮੇਰੀ ਸੁਣ ਗੱਲ ਪੁੱਤ, ਇਹ ਉਮਰਾਂ ਦੇ ਸੌਦੇ ਹੁੰਦੇ ਆ ਬਾਊ, ਇਹ ਰਿਸ਼ਤੇ ਜਿਹੜੇ ਆ ਨਾ ਇੱਕ ਦੋ ਦਿਨ ਦੇ ਨਹੀਂਗੇ ਹੈਗੇ। ਤੇ ਤੂੰ ਮੇਰਾ ਪੁੱਤ ਇਦਾਂ ਕਰ, ਦਲਜੀਤ ਨੂੰ ਨਾਲ ਖੜ ਕੇ ਨਾ ਆਪ ਵੀ ਮਾੜੀ ਮੋਟੀ ਪੁੱਛ ਦੱਸ ਕਰ ਲਾ, ਕੱਲਾ ਭੂਆ ਫੁੱਫੜ ਤੇ ਨਾ ਬੈਠਾ ਰਹਿ ਵੀ ਜੋ ਕਰਨ ਡਏ ਆ ਚੰਗਾ ਹੀ ਕਰਨ ਡਏ ਆ। ਅੱਜ ਕੱਲ ਜਿੱਦਾਂ ਦਾ ਸਮਾਂ ਚੱਲਣ ਡਿਆ ਵਾ ਨਾ, ਕੋਈ ਅੱਜ ਕੱਲ ਰਿਸ਼ਤੇਦਾਰੀ ਨਹੀਂ ਹੈਗੀ।
ਉਹ ਲਵਲੀ, ਉਹ ਤੇ ਕਹੀ ਜਾਣ ਡਿਆ ਵੀ ਰਿਸ਼ਤੇਦਾਰ ਬੜੇ ਚੰਗੇ ਆ, ਬੜੇ ਚੰਗੇ ਆ। ਕਹਿਣ ਨੂੰ ਕਿਹੜੀ ਗੱਲ ਵਾ, ਉਹਨਾਂ ਦੇ ਪਿੰਡ ਦੀ ਗੱਲ ਵਾ। ਹੁਣ ਸਾਨੂੰ ਵੀ ਪਤਾ ਕਰਨਾ ਚਾਹੀਦਾ ਵੀ ਚੰਗੇ ਹੈਗੇ ਆ ਕਿ ਕਿੱਦਾਂ ਦੇ ਆ ਉਹ।
ਚਲੋ ਕੋਈ ਗੱਲ ਨਹੀਂ, ਵੀਰ ਜੀ ਨਾਲ ਮੈਂ ਕਰਨਾ ਵਾ ਸਲਾਹ, ਤੇ ਇਹਨਾਂ ਦੇ ਮੁੰਡੇ ਹੋਣੇ ਹੀ ਆ ਉੱਥੇ, ਆਪੇ ਪਤਾ ਕਰ ਲੈਂਦੇ ਆ।
ਇਹ ਕਿਹੜਾ ਇੱਕ ਦੋ ਦਿਨ ਦਾ ਕੰਮ ਆ, ਸਾਡੀ ਕੁੜੀ ਨੇ ਸਾਰੀ ਉਮਰ ਕੱਟਣੀ ਆ ਉੱਥੇ।
ਨਹੀਂ ਲਵਲੀ, ਤੂੰ ਕੱਲੇ ਦਲਜੀਤ ਤੇ ਨਾ ਸੁੱਟ ਸਾਰੀ ਗੱਲ, ਦੋਵੇਂ ਭਰਾ ਜਾਓ ਇਕੱਠੇ ਤੇ ਉੱਥੋਂ ਪਤਾ ਥੋ ਕਰਕੇ ਆਓ।
ਚਲੋ ਕੋਈ ਗੱਲ ਨਹੀਂ, ਇਦਾਂ ਕਰਕੇ ਵੇਖ ਲੈਂਦੇ।
ਦਲਜੀਤ ਨੂੰ ਕਹਿ ਵੀ ਤੇਰੇ ਮੁੰਡੇ ਵਾਕਫ ਹੈਗੇ ਆ ਤੇ ਉਹਨਾਂ ਨੂੰ ਕਰ ਫੋਨ।
ਕੋਈ ਗੱਲ ਨਹੀਂ, ਇੱਥੇ ਹੋਣੇ ਆ ਬਾਹਰ, ਫਿਰ ਮੈਂ ਮਿਲ ਲੈਣਾ ਉਹਨਾਂ ਨੂੰ।
ਤੇ ਤੂੰ ਗੁੱਸਾ ਨਾ ਕਰੀਂ ਪੁੱਤ ਇਸ ਗੱਲ ਦਾ ਵੀ ਤਾਈ ਤਾਏ ਨੇ ਮੈਨੂੰ ਇਹ ਗੱਲ ਕਹੀ ਆ।
ਆਹੋ, ਉਹਦੇ ਨਾਲ ਗੱਲ ਕਰ।
ਅਸੀਂ ਤੇਰੇ ਭਲੇ ਦੀ ਗੱਲ ਕੀਤੀ ਆ ਵੀ ਕੱਲ ਨੂੰ ਤੂੰ ਔਖਾ ਨਾ ਹੋਵੇਂ।
ਉਹਨਾਂ ਨੇ ਗੁੱਸਾ ਕਾਹਦਾ ਕਰਨਾ? ਮੈਂ ਤਾਂ ਤਾਂ ਹੀ ਤੇ ਤੁਹਾਡੀ ਸਲਾਹ ਲੈਣ ਆਇਆ ਵਾਂ। ਜੇ ਮੈਂ ਗੁੱਸਾ ਕਰਨਾ ਹੁੰਦਾ ਤਾਂ ਮੈਂ ਆਉਣਾ ਹੀ ਕੱਲ੍ਹ ਹੀ ਇੱਧਰ।
ਹੁਣ ਭੂਆ ਨੇ ਫੋਨ ਸਾਨੂੰ ਨਹੀਂ ਆ ਕਰਨਾ, ਉਹਨੇ ਕਰਨਾ ਵਾ ਤੈਨੂੰ। ਤੂੰ ਆਖੀ ਵੀ ਮੇਰਾ ਟਾਈਮ ਨਹੀਂ ਲੱਗਾ, ਮੀਂਹ ਆਉਣ ਡਿਆ ਸੀ ਤੇ ਮੈਂ ਤਾਏ ਘਰ ਗਿਆ ਨਹੀਂ ਆ, ਤੇ ਉਹਨਾਂ ਚਿਰ ਨੂੰ ਅਸੀਂ ਪਤਾ ਪੁਤਾ ਕਰ ਲਾਂਗੇ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਜਾਣਾ ਵਾਂ ਤੇ।
ਠੀਕ ਆ ਨਾ?
ਹਾਏ ਬਹਿ ਤੂੰ, ਮੈਂ ਚਾਹ ਦਾ ਕੱਪ ਬਣਾ ਕੇ ਲਿਆਉਂਦੀ ਆ।
ਨਹੀਂ ਨਹੀਂ, ਚਾਹ ਨਹੀਂ ਜੇ ਪੀਣੀ, ਮੈਂ ਵੇਖਾਂ ਉੱਧਰ, ਮੈਂ
ਮੇਰਾ ਪੁੱਤ ਚਾਹ ਪੀ ਕੇ ਜਾਵੀਂ।
ਉਹ ਬਹਿ ਜਾ, ਚਾਹ ਪੀ ਕੇ ਚੱਲ ਜੀ।
ਵੇਖਾਂ ਉੱਧਰ। ਨਹੀਂ ਨਹੀਂ ਤਾਇਆ ਜੀ, ਫੇਰ ਆਉਂਗਾ ਮੈਂ ਕਿਤੇ।
ਚੱਲ ਠੀਕ ਆ।
ਚੱਲ ਜਿੰਨੀਆਂ ਕੁ ਗੱਲਾਂ ਕਰ ਲਈਆਂ ਨਾ, ਇਹਦੇ ਸਮਝ ਵਿੱਚ ਆ ਹੀ ਗਈਆਂ ਹੋਣੀਆਂ ਵਾ। ਇਹਨੂੰ ਵੀ ਪਤਾ ਵਾ ਵੀ ਵੱਡੇ ਰਿਸ਼ਤੇਦਾਰਾਂ ਨਾਲ ਮਿਲਣਾ ਕਿੱਦਾਂ ਵਾ। ਚੁੱਪ ਜਿਹਾ ਕਰ ਗਿਆ ਜਦੋਂ ਅਸੀਂ ਗੱਲਾਂ ਕੀਤੀਆਂ।
ਜਾ ਕੇ ਹੁਣ ਜੋਤ ਨੂੰ ਦੱਸੂਗਾ।
ਆਹ ਕੋਈ ਨੀ, ਆਪੇ ਕਰੂਗਾ ਗੱਲ ਕਿ।
ਹਾਂ, ਚੱਲ ਜਾ ਲਿਆ ਚਾਹ ਬਣਾ ਕੇ ਫਿਰ।
ਕੋਈ ਨੀ, ਮੈਂ ਲਿਆਉਂਦੀ।